27 ਸਾਲ ਪਹਿਲਾਂ sangrur 'ਚ ਤੈਨਾਤ ਪੁਲਿਸ ਮੁਲਾਜ਼ਮ ਪਰਮਜੀਤ ਸਿੰਘ ਦੇ ਕਤਲ ਮਾਮਲੇ 'ਚ ਰੋਪੜ ਦੀ ਕੋਰਟ ਨੇ Punjab ਪੁਲਿਸ ਦੇ ਸਾਬਕਾ ਐਸਪੀ ਸਮੇਤ 11 ਲੋਕਾਂ ਨੂੰ ਦੋਸ਼ੀ ਮੰਨਦੇ ਹੋਏ ਜੇਲ੍ਹ ਭੇਜ ਦਿੱਤਾ ਹੈ। ਅਦਾਲਤ ਦੇ ਹੁਕਮ ਤੋਂ ਬਾਅਦ ਜਦੋਂ ਸਾਬਕਾ ਐਸਪੀ ਨੂੰ ਜੇਲ੍ਹ ਲਿਜਾਇਆ ਗਿਆ ਤਾਂ ਉਹਨਾਂ ਨੂੰ ਡੀਐਸਪੀ ਰੈਂਕ ਦੇ ਅਧਿਕਾਰੀ ਦੀ ਗੱਡੀ 'ਚ ਲਿਜਾਇਆ ਗਿਆ, ਜਦਕਿ ਬਾਕੀਆਂ ਨੂੰ Punjab ਪੁਲਿਸ ਦੀ ਬੱਸ ਵਿੱਚ ਲਿਜਾਇਆ ਗਿਆ। ਮਾਮਲੇ ਦੀ ਅਗਲੀ ਸੁਣਵਾਈ 2 ਅਪ੍ਰੈਲ ਨੂੰ ਹੋਵੇਗੀ। ਸਾਰੇ ਦੋਸ਼ੀਆਂ ਦੀ ਜ਼ਮਾਨਤ ਅਤੇ ਉਹਨਾਂ ਉੱਪਰ ਚਾਰਜ ਲਗਾਉਣ ਨੂੰ ਲੈ ਕੇ ਫੈਸਲਾ ਆ ਸਕਦਾ ਹੈ। ਇਸ ਮਾਮਲੇ ਵਿੱਚ ਸ਼ਿਕਾਇਤਕਰਤਾ ਦਲਜੀਤ ਸਿੰਘ ਦੀ ਮੌਤ ਹੋ ਚੁੱਕੀ ਹੈ। ਇੱਕ ਦੋਸ਼ੀ ਸਤਨਾਮ ਸਿੰਘ ਦੀ ਵੀ ਮੌਤ ਹੋ ਗਈ ਹੈ। ਦਰਅਸਲ 1993 ਵਿੱਚ ਪਰਮਜੀਤ ਸਿੰਘ ਮੌਜਲੀਪੁਰ ਵਿੱਚ ਮਹਿੰਦਰ ਸਿੰਘ ਨੂੰ ਮਿਲਣ ਗਿਆ। ਉਹਨਾਂ ਨੂੰ ਮਹਿੰਦਰ ਕੌਰ ਨੇ ਕਿਹਾ, ਮਹਿੰਦਰ ਸਿੰਘ ਕੁਝ ਸਮੇਂ ਵਿੱਚ ਆਉਣਗੇ। ਇਸ ਵਿਚਕਾਰ ਮਹਿੰਦਰ ਕੌਰ ਨੇ ਪੁਲਿਸ ਬੁਲਾ ਲਈ। ਚਮਕੌਰ ਸਾਹਿਬ ਵਿੱਚ ਤੈਨਾਤ SHO Harpal Singh, ਜੋ ਹੁਣ ਸਾਬਕਾ ਐਸਪੀ ਨੇ, ਏਐਸਆਈ ਸੰਤੋਖ ਸਿੰਘ ਤੋਂ ਇਲਾਵਾ ਪੁਲਿਸ ਪਾਰਟੀ ਨੇ ਪਰਮਜੀਤ ਸਿੰਘ ਨੂੰ ਗੋਲੀ ਮਾਰ ਦਿੱਤੀ ਸੀ। ਬਾਅਦ ਵਿੱਚ ਖੁਦ ਨੂੰ ਬਚਾਉਣ ਲਈ ਪੁਲਿਸ ਨੇ ਇਸ ਨੂੰ ਕ੍ਰਾਸ ਫਾਇਰਿੰਗ ਦਾ ਕੇਸ ਬਣਾ ਦਿੱਤਾ ਸੀ।
ਸਰ, ਪਰਮਜੀਤ ਸਿੰਘ ਮੇਰਾ ਭਰਾ ਤਾ, ਜੋ ਮੁਲਾਜ਼ਮ ਤਾ। ਇਹ 9/7/93 ਨੂੰ ਛੁੱਟੀ ਆਇਆ ਹੋਇਆ ਤਾ। ਅਸੀਂ ਮਹਿੰਦਰ ਕੌਰ ਤੇ ਪੈਸੇ ਲੈਣੇ ਤੇ ਸਵੇਰੇ ਗਏ ਤਾਂ ਮਹਿੰਦਰ ਕੌਰ ਨੇ ਕਿਹਾ ਵੀ ਤੁਸੀਂ ਸ਼ਾਮੀ ਆ ਕੇ ਪੈਸੇ ਲੈ ਜਿਓ, ਨਹੀਂ ਨੌਕਰ ਲੈ ਜਿਓ। ਨੌਕਰ ਰੱਖਿਆ ਹੋਇਆ ਸੀ। ਤਾਂ ਉਹਦੇ ਬਾਅਦ ਜਦ ਸ਼ਾਮੀ ਮੁੰਡਾ ਗਿਆ ਜੀ, ਤਾਂ ਪੁਲਿਸ ਵਾਲਿਆਂ ਨੇ ਗੋਲੀ ਮਾਰ ਕੇ ਮਾਰਤਾ। ਉਹਦੇ ਬਾਅਦ ਇਹਨਾਂ ਨੇ ਝੂਠਾ ਮੁਕਾਬਲਾ ਬਣਾਤਾ ਜੀ। ਉਹਦੇ ਬਾਅਦ ਸਾਡਾ ਜਿੱਦਾਂ ਹੀ ਕੇਸ ਚੱਲਦਾ ਜੀ, ਹਾਈ ਕੋਰਟ ਵੀ ਚੱਲਿਆ ਜੀ, ਉਰੇ ਵੀ ਚੱਲਿਆ। ਸਾਨੂੰ ਪੂਰਾ ਭਰੋਸਾ ਤਾ ਵੀ ਸਾਨੂੰ ਇਨਸਾਫ ਮਿਲੂਗਾ ਅਦਾਲਤ ਵੱਲੋਂ। ਤਾਂ ਅੱਜ ਜੱਜ ਸਾਹਿਬ ਨੇ ਜੀ 302 ਵਿੱਚ ਸੈਸ਼ਨ ਕਮਿਟ ਕਰਕੇ ਇਹਨਾਂ ਨੂੰ ਕਸਟਡੀ 'ਚ ਲੈ ਲਿਆ।
ਪਰਮਜੀਤ ਸਿੰਘ ਦੇ ਦਾਦਾ ਦਲਜੀਤ ਸਿੰਘ ਨੇ 1998-99 ਵਿੱਚ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ, ਜਿਸ ਦੀ ਜਾਂਚ ਸੀਜੀਐਮ ਨੇ ਕੀਤੀ ਸੀ। ਜਾਂਚ ਵਿੱਚ ਸਾਹਮਣੇ ਆਇਆ ਸੀ ਕਿ ਮਾਮਲਾ ਕ੍ਰਾਸ ਫਾਇਰਿੰਗ ਦਾ ਹੈ। ਦੁਬਾਰਾ ਪਟੀਸ਼ਨ ਤੇ ਹਾਈ ਕੋਰਟ ਦੇ ਹੁਕਮ ਤੇ ਪੀੜਤ ਨੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ। ਅਦਾਲਤ ਨੇ ਸਾਰੇ ਹੀ ਪੁਲਿਸ ਮੁਲਾਜ਼ਮਾਂ ਨੂੰ ਸੰਮਨ ਜਾਰੀ ਕੀਤੇ। ਹਾਲਾਂਕਿ ਇਸ ਮਾਮਲੇ ਦੀ ਸ਼ਿਕਾਇਤ ਕਰਨ ਵਾਲੇ ਦਲਜੀਤ ਸਿੰਘ ਦੀ ਮੌਤ ਹੋ ਚੁੱਕੀ ਹੈ।
ਇਹ ਸਰ ਇੱਕ ਫਰਜ਼ੀ ਮੁਕਾਬਲੇ ਦਾ ਕੇਸ ਸੀਗਾ, ਜੋ ਕਿ ਉਸ ਟਾਈਮ ਦੇ ਮੌਜੂਦਾ ਥਾਣੇਦਾਰ ਹਰਪਾਲ ਸਿੰਘ ਵੱਲੋਂ ਪਰਮਜੀਤ ਸਿੰਘ ਨੂੰ 9/7/1993 ਨੂੰ ਇਹਨਾਂ ਨੇ ਝੂਠੇ ਮੁਕਾਬਲੇ 'ਚ ਮਾਰਿਆ ਸੀਗਾ, ਪਰ ਇਹਨਾਂ ਨੇ ਉਸ ਤਦ ਦੀ ਜਦੋਜਹਿਦ ਚੱਲ ਰਹੀ ਸੀ ਤੇ ਹੁਣ ਅੱਜ ਹਰੀਸ਼ ਕੁਮਾਰ ਜੱਜ ਸਾਹਿਬ ਨੇ ਸੈਸ਼ਨ ਕਮਿਟ ਕਰਕੇ ਇਸ ਕੇਸ ਨੂੰ ਉਪ 302 ਵਿੱਚ ਮੁਲਜ਼ਮਾਂ ਨੂੰ ਕਸਟਡੀ 'ਚ ਲਿੱਤਾ ਹੈ ਤੇ ਅਗਲੇਰੀ ਕਾਰਵਾਈ ਲਈ ਸੈਸ਼ਨ ਜੱਜ ਸਾਹਿਬ ਕੋਲ ਭੇਜਤਾ ਹੈ ਇਹ ਕੇਸ।
ਬਹਰਹਾਲ Punjab ਵਿੱਚ 26 ਸਾਲ ਪਹਿਲਾਂ ਹੋਏ ਪੁਲਿਸ ਦੀ ਗੋਲੀ ਦਾ ਸ਼ਿਕਾਰ ਬਣੇ ਕਾਂਸਟੇਬਲ ਦੇ ਪਰਿਵਾਰ ਨੂੰ ਇਨਸਾਫ ਦੀ ਹੁਣ ਆਸ ਜਾਗੀ ਹੈ। ਅਦਾਲਤ ਨੇ 10 ਲੋਕਾਂ ਖਿਲਾਫ ਦੋਸ਼ ਤੈਅ ਕਰਨ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੈ। sangrur ਤੋਂ ਕੀਰਤੀਪਾਲ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।